ਅਮਰੀਕਾ ਦੇ ਵਿੱਚੋਂ 104 ਭਾਰਤੀ ਵਾਪਸ ਆਏ ਤੇ ਹੁਣ ਉਹਨਾਂ ਦੀਆਂ ਕਹਾਣੀਆਂ ਬਾਹਰ ਆ ਰਹੀਆਂ ਨੇ। ਖੁਦ ਉਹ ਆਪਣੀ ਹੱਡ ਬੀਤੀ ਆਪ ਬੀਤੀ ਬਿਆਨ ਕਰ ਰਹੇ ਨੇ ਕਿ ਕਿਵੇਂ 40 40 50 50 ਲੱਖ ਰੁਪਇਆ ਲਾ ਕੇ ਉਹ ਅਮਰੀਕਾ ਗਏ ਤੇ ਉੱਥੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਵਾਪਸ ਦੇਸ਼ ਭੇਜ ਦਿੱਤਾ ਗਿਆ। ਕਿਵੇਂ ਜਾਨ ਤਲੀ ਤੇ ਧਰ ਕੇ ਅਮਰੀਕਾ ਜਾਣਾ ਪੈਂਦਾ ਹੈ, ਕਿਵੇਂ ਅਮਰੀਕਾ ਤੱਕ ਪਹੁੰਚਣ ਦਾ ਇੱਕ ਖਤਰਨਾਕ ਰਸਤਾ ਏ। Panama ਦੇ ਜੰਗਲਾਂ ਦੀ ਇੱਕ EXCLUSIVE ਵੀਡੀਓ ਵੀ ਸਾਹਮਣੇ ਆਈ ਹੈ। ਭਾਰਤੀਆਂ ਦੇ ਜੰਗਲ ਪਾਰ ਕਰਨ ਦੀ ਇਹ ਵੀਡੀਓ ਹੈ। ਨਦੀਆਂ ਤੇ ਜੰਗਲਾਂ ਨੂੰ ਚੀਰਦੇ ਹੋਏ ਕਿਵੇਂ ਅਮਰੀਕਾ ਪਹੁੰਚਿਆ ਜਾਂਦਾ ਹੈ, ਇਹ ਵੀਡੀਓ ਤੁਹਾਨੂੰ ਦਿਖਾਵਾਂਗੇ। ਹਿਲਾ ਕੇ ਰੱਖ ਦੇਵੇਗੀ ਇਹ ਵੀਡੀਓ। Panama ਦੇ ਜੰਗਲਾਂ ਦੀ EXCLUSIVE ਵੀਡੀਓ News18 Punjab ਤੁਹਾਨੂੰ ਦਿਖਾਉਣ ਜਾ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਲੱਖਾਂ ਰੁਪਇਆ ਲਾ ਕੇ ਵੀ ਵੱਡੀਆਂ ਮੁਸੀਬਤਾਂ ਝੱਲਣੀਆਂ ਪੈਂਦੀਆਂ ਨੇ। ਅਮਰੀਕਾ ਦੇ ਵਿੱਚ ਐਂਟਰ ਹੁੰਦੇ ਹੀ ਪੁਲਿਸ ਨੇ ਫੜ ਲਿਆ ਤੇ ਕੈਂਪਾਂ 'ਚ ਰੱਖਣ ਤੋਂ ਬਾਅਦ ਡਿਪੋਰਟ ਕਰ ਦਿੱਤਾ। ਤਾਂ ਇਹ ਤਸਵੀਰਾਂ ਜਿਸ ਦੇ ਵਿੱਚ ਕੁਝ ਬੱਚੇ ਵੀ ਨਜ਼ਰ ਆ ਰਹੇ ਨੇ ਤੇ ਇਹ Panama ਦੇ ਜੰਗਲ ਨੇ ਜਿਸ ਦੇ ਵਿੱਚ ਬਹੁਤ ਸਾਰੀਆਂ ਡੈੱਡ ਬਾਡੀਜ਼ ਵੀ ਰਾਹਾਂ ਦੇ ਵਿੱਚ ਹੀ ਪਈਆਂ ਹੁੰਦੀਆਂ ਨੇ, ਕੰਕਾਲ ਪਏ ਹੁੰਦੇ ਨੇ, ਬਹੁਤੇ ਲੋਕ ਤਾਂ ਰਾਹ ਦੇ ਵਿੱਚ ਹੀ ਦਮ ਤੋੜ ਜਾਂਦੇ ਨੇ। ਇਸ ਤਰ੍ਹਾਂ ਦੀਆਂ ਕਹਾਣੀਆਂ ਤੁਸੀਂ ਬਹੁਤ ਸੁਣੀਆਂ ਹੋਣੀਆਂ, ਪਰ ਹੁਣ ਜਿਹੜੇ ਲੋਕ ਵਾਪਸ ਆਏ ਨੇ ਉਹ ਖੁਦ ਬਖੁਦ ਇਹ ਸਭ ਕੁਝ ਬਿਆਨ ਕਰਦੇ ਨਜ਼ਰ ਆਏ ਨੇ ਕਿ ਕਿਵੇਂ ਭਾਰਤ ਤੋਂ ਡਬਈ, ਡਬਈ ਤੋਂ ਬ੍ਰਾਜ਼ੀਲ, ਬ੍ਰਾਜ਼ੀਲ ਤੋਂ ਪੇਰੂ, ਪੇਰੂ ਤੋਂ ਗੁਆਟੇਮਾਲਾ ਤੇ ਹੋਰ ਦੇਸ਼ਾਂ ਤੋਂ ਹੁੰਦੇ ਹੋਏ ਪਹਾੜਾਂ ਨੂੰ ਚੀਰਦੇ ਹੋਏ ਅਤੇ ਸਮੁੰਦਰ ਦੇ ਰਸਤੇ ਕਈ ਕਈ ਦਿਨ ਪਾਰ ਕਰਕੇ ਭੁੱਖਣ ਪਿਆਸੇ ਕਿਵੇਂ ਮੈਕਸੀਕੋ ਪਹੁੰਚਦੇ ਨੇ ਤੇ ਫਿਰ ਮੈਕਸੀਕੋ ਤੋਂ ਬਾਰਡਰ ਕ੍ਰਾਸ ਕਰਦੇ ਨੇ ਤੇ ਅੱਗਿਓਂ ਅਮਰੀਕਾ ਦੇ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ। ਇਹ ਵੀਡੀਓ ਉਸ ਵੇਲੇ ਦੀ ਹੈ ਜਦੋਂ ਜਿਹੜੇ ਸ਼ਖਸ ਵਾਪਸ ਆਏ ਨੇ ਉਹਨਾਂ ਦੇ ਵੱਲੋਂ News18 ਦੇ ਨਾਲ ਸਾਂਝੀ ਕੀਤੀ ਗਈ ਹੈ। Panama ਦੇ ਜੰਗਲਾਂ ਦੀ ਇਹ ਵੀਡੀਓ। ਖਤਰਨਾਕ ਰਸਤੇ ਪਾਰ ਕਰਨੇ ਪੈਂਦੇ ਨੇ, ਕਈ ਕਈ ਦਿਨ ਭੁੱਖਣ ਪਿਆਸੇ ਰਹਿਣਾ ਪੈਂਦਾ, ਇੱਥੋਂ ਤੱਕ ਕਿ ਏਜੰਟ ਕਈ ਵਾਰ ਕੁੱਟਮਾਰ ਵੀ ਕਰਦੇ ਨੇ ਤੇ ਜਾਨ ਤਲੀ ਤੇ ਧਰ ਕੇ ਅਮਰੀਕਾ ਪਹੁੰਚੇ ਸੀ, ਪਰ ਹੁਣ ਵਾਪਸ ਆਉਣਾ ਪਿਆ। ਅਮਰੀਕਾ ਤੱਕ ਪਹੁੰਚਣ ਦਾ ਰਸਤਾ ਖਤਰੇ ਤੋਂ ਖਾਲੀ ਨਹੀਂ ਹੈ, ਖਤਰਨਾਕ ਰਸਤਾ ਏ। Panama ਦੇ ਜੰਗਲਾਂ ਦੀ ਇਹ EXCLUSIVE ਵੀਡੀਓ ਅਤੇ ਭਾਰਤੀਆਂ ਦੇ ਜੰਗਲ ਪਾਰ ਕਰਨ ਦੀ ਇਹ ਵੀਡੀਓ ਹੈ। ਨਦੀਆਂ ਤੇ ਜੰਗਲਾਂ ਨੂੰ ਚੀਰਦੇ ਹੋਏ ਅਮਰੀਕਾ ਪਹੁੰਚੇ ਲੱਖਾਂ ਰੁਪਏ ਲਾ ਕੇ, ਕੋਈ 40 ਲੱਖ, ਕੋਈ 50 ਲੱਖ ਅਤੇ ਮੁਸੀਬਤਾਂ ਵੀ ਝੱਲੀਆਂ, ਜਾਨ ਖਤਰੇ ਦੇ ਵਿੱਚ ਵੀ ਪਾਈ। ਅਮਰੀਕਾ 'ਚ ਐਂਟਰ ਹੁੰਦੇ ਹੀ ਪੁਲਿਸ ਨੇ ਫੜ ਲਿਆ ਤੇ ਕੈਂਪਾਂ 'ਚ ਰੱਖਿਆ, ਜਿਸ ਤੋਂ ਬਾਅਦ ਹੁਣ ਡਿਪੋਰਟ ਕਰ ਦਿੱਤਾ ਗਿਆ ਹੈ। ਤਾਂ ਇਹ ਵੀਡੀਓ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹਾਲਾਤ ਕੀ ਨੇ Panama ਦੇ ਜੰਗਲਾਂ ਦੇ ਵਿੱਚ।
ਵੇਂਦਾ ਸੀ ਕਾਵਾਂ ਨੂੰ।
और ये 10 महीने सारे हो गए थे इसको। मैं जंगल जंगल मैंने गया था, ये 26 तारीख को ਅਮਰੀਕਾ में एंटर होया था। तो उस टाइम में आज 9 दिन सारे हो गए इसको। तो मेरे पास तो कल फ़ोन आया, सरपंच अन्नू राणा भाई है, भाई ऐसे ऐसे करके डिपोर्ट हो गया। मगर मेरे को तो नहीं पता भाई इस बारे में ना। फिर मैंने लिस्ट मंगवाई, लिस्ट में देखा भाई ये तो 20 साल का है भाई, आकाश हरियाणा से, मगर तो नाम मारे लगता है लड़का। फिर भी मेरे को विश्वास नहीं हुआ। तो जैसे शाम को 6 बजे मैंने उसके नंबर पे कॉल की तो उसका फ़ोन मिल गया, वैसे बंद था फ़ोन उसका, तो मिल गया। तो मैंने कहा भाई ऐसे ऐसे करके मैं यहाँ पर डिपोर्ट मार दिया। मैं बोला मैं कोई बात नहीं भाई, तेरे कर्म में इतना था अपना, आ जा, कोई दिक्कत नहीं है। मगा फिर जी सुबह 6 बजे करीब मैं इसको फिर ग्राउंड से CIA स्टाफ जो है लेकर आए वहाँ से। सुबह 6 बजे करीब ग्राउंड से लेकर आया हूँ मैं इसके लड़के को। अच्छा जी, 2-2.5 किल्ले थे, यहीं बेच कर हमने बाहर भेजा था। वो मानो तो सिला मिला, ट्रम्प सरकार ने भी अच्छा नहीं कराया।
ਜੈ ਹੋ ਬਾਬਾ।